ਸਾਇਨਾ ਲਾਗੂ ਕਰਨ ਦੀ ਗੱਲ ਹੋਈ ਹੈ ਨਾਲ ਪੁਲਿਸ ਦੀ ਨਫਰੀ ਵਧਾਉਣੀ ਹੈ ਕਿਉਂਕਿ 2002 ਚ ਵੀ ਜੇ ਗੱਲ ਕਰੀਏ ਨਾ ਤਾਂ ਵੀ ਅਸੀਂ ਕਿੱਸੀ ਯਾਰ ਅਸੀਂ ਅੱਜ ਵੀ ਅਸੀਂ ਕਿੱਸੀ ਯਾਰ ਹੈਰਾਨ ਹੋ ਜਾਓਗੇ ਤੁਸੀਂ 23 ਸਾਲਾਂ ਬਾਅਦ ਵੀ 19 ਨਫਰੀ ਹੈ ਅਸੀਂ ਕਿਉਂ ਕਿੱਸੀ ਯਾਰ ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਟੀਆਂ ਅਸਾਮੀਆਂ ਨੂੰ ਵਧਾਉਣ ਲਈ ਰეკਮੈਂਡੇਸ਼ਨ ਕੀਤੀ ਗਈ ਹੈ। ਦਾ 10000 ਕਰ ਜੀ ਸਰ ਨੇ 10000 10000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਜਿਹੜੇ ਟੈਨ ਹੋਣਗੇ ਉਹਨਾਂ ਤੋਂ ਪ੍ਰਤੀਕਰਮ ਨਹੀਂ ਕਰਨ। ਨਵੀਆਂ ਭਰਤੀਆਂ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਦੇ ਜਿੱਥੇ ਵੀ ਸਭ ਤੋਂ ਵਧੀਆ ਗੱਡੀਆਂ ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਹਟਸ ਕੋਲੇ ਨੇ ਸੜਕਾਂ ਤੇ ਜਿਹੜੀਆਂ ਖੜੀਆਂ ਨੇ ਚਾਹੇ ਉਹ ਐਸਐਸਫ ਵਾਲੀਆਂ ਨੇ ਐਚਚੋਂ ਵਾਲੀਆਂ ਜਿਹੜੀਆਂ ਸਕੋ ਲੇਟੈਸਟ ਗੱਡੀਆਂ ਕੋਲੇ ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ ਜਿਨ੍ਹਾਂ ਨੇ ਫਰਨਾ ਹੈ ਉਹਨਾਂ ਜੋ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ ਤੱਕ ਕਸਟੜ ਤੱਕ ਕਸਟੜ ਬੈਠੀ ਨਾ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ ਗੁਰੂ ਗ੍ਰੰਥ ਸਾਹਿਬ 300 15 ਐਸਐਚਯੂ ਨੂੰ ਅਸੀਂ ਨਵੇਂ ਫਲੋਰ ਜਦੋਂ ਫੰਕਸ਼ਨ ਸੀ ਜਿੰਨੇ ਰਹਿੰਦੇ 100 ਸਵਾ 100 ਰਹਿੰਦਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਕਿੰਨਾ ਕਿਹਦਾ ਫਾਇਦਾ ਹੋਇਆ ਜੋ ਹੁਣ ਤੱਕ ਮੈਂ ਕਹਿੰਨਾ 1 ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ ਬਾਕੀ ਡਾਟਾ ਤਾਂ 30 ਜੂਨ ਦੇ ਨੇੜੇ ਤੇੜੇ ਸੀ ਜਿਹੜਾ ਉਹ ਮੰਗਵਾਵਾਂਗੇ ਤੇ ਜਾਰੀ ਕਰਾਂਗੇ ਪਰ ਹੁਣ ਤੱਕ 2000 ਬੰਦੇ ਦੀ ਜਾਨ ਬਚਾ ਚੁੱਕੇ ਆ ਜਿਹੜਾ ਕਿ ਪਿਛਲੇ ਸਾਲ 1 ਫਰਵਰੀ ਤੋਂ 30 ਜੂਨ ਤੱਕ 20 ਜੂਨ ਤੱਕ ਐਕਸੀਡੈਂਟ ਜਿੰਨੇ ਹੋਏ ਸੀ ਉਹਦੇ ਨਾਲ ਮੈਂ ਕੰਫਰਮ ਕੀਤਾ ਪਿਛਲੇ ਸਾਲ ਨਾਲ ਕਿ ਹੁਣ ਤੱਕ ਪਿਛਲੇ ਸਾਲ ਨਾਲੋਂ ਘੱਟ ਮੌਤਾਂ ਹੋਈਆਂ ਜਿੰਨੇ ਜ਼ਖਮੀ ਹੋਏ ਉਹਨਾਂ ਨੂੰ ਸੰਭਾਲਿਆ ਵੀ ਗਿਆ ਮੌਕੇ ਤੇ ਤੁਸੀਂ ਰੋਜ਼ ਵੀਡੀਓ ਵੀ ਦੇਖਦੇ ਹੋਵੋਗੇ ਤੁਸੀਂ ਤੇ ਨਾਲ ਕਿਸੇ ਦੇ ਗੱਡੀਆਂ ਚੋਂ ਕੀਮਤੀ ਸਮਾਨ ਗਹਿਣੇ ਕੈਸ਼ ਮਿਲਿਆ ਉਹ ਵੀ 25 ਲੱਖ ਤੋਂ ਉੱਪਰ ਹੈ ਕਿ ਜਿਹੜਾ ਕਿ ਉਹਨੂੰ ਵਾਪਸ ਕੀਤਾ ਗਿਆ ਉਸ ਵੇਲੇ ਕੋਈ ਪੈਸਿਆਂ ਨੂੰ ਕੌਣ ਦੇਖਦਾ ਜਿਸ ਵੇਲੇ ਐਕਸੀਡੈਂਟ ਹੋਇਆ ਪਿਆ ਹੋਵੇ ਜਾਨ ਬਚਾਉਣ ਦੀ ਵੀ ਜ਼ਿਆਦਾ ਜਿਹੜੀ ਹੈ ਉਹ ਪ੍ਰਾਇੋਰਟੀ ਹੁੰਦੀ ਹੈ ਸੋ ਐਸਐਸਐਫ ਇੱਕ ਕਾਮਯਾਬ ਤਰੀਕਾ ਤੇ ਪੁਲਿਸ ਨੂੰ ਜਿਹੜੀ ਥਾਣਿਆਂ ਵਾਲੀ ਪੁਲਿਸ ਹੈ ਉਹਨੂੰ ਵੀ ਥੋੜਾ ਜਿਹਾ ਰਿਲੈਕਸ ਹੋਏ ਨੇ ਕਿ ਕੰਮ ਘਟਿਆ ਥੋੜਾ ਜਾਂ ਨਹੀਂ ਤਾਂ ਸਾਰੇ ਕੰਮਾਂ ਲਈ ਪੰਜਾਬ ਪੁਲਿਸ ਦੇ ਕੋਲ ਹੀ ਜਾਣਾ ਪੈਂਦਾ ਸੀ ਜਾਂ ਉਹਨਾਂ ਨੂੰ ਹੀ ਕਰਨਾ ਪੈਂਦਾ ਸੀ ਇਸ ਤੋਂ ਲਾਵਾ ਇੱਕ ਜਿਹੜਾ ਪੰਜਾਬ ਪੁਲਿਸ ਨੂੰ ਮੈਂ ਬਤੌਰ ਮੁੱਖ ਮੰਤਰੀ ਜਬ ਤੌਰ ਗ੍ਰਹਿ ਮੰਤਰੀ ਆਰਡਰ ਕੀਤੇ ਅਸੀਂ ਪਿਛਲੀ 15 ਅਗਸਤ ਨੂੰ ਇਹ ਕਿਹਾ ਸੀਗਾ ਕਿ ਇੱਕ ਸਾਲ ਦਿਓ ਬਹੁਤ ਸਾਰਾ ਵੱਡੇ-ਵੱਡੇ ਜਿਹੜੇ ਨਸ਼ੇ ਨਾਲ ਸੰਬੰਧਿਤ ਐਕਸ਼ਨ ਨੇ ਉਹ ਲੈ ਜਾਣਗੇ ਸੋ ਪੰਜਾਬ ਪੁਲਿਸ ਨੂੰ ਇਹਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਆਏ। ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬੁਝਾਇਆ ਜਾਵੇ। ਕਿਉਂਕਿ ਬਹੁਤ ਸਾਰੇ ਸਾਡੇ ਵੀਰ ਪੁਲਿਸ ਵਾਲੇ ਵੀ ਨੇ ਜਿਹੜੇ ਜਾਂ ਤਾਂ ਖੁਦ ਐਡਿਕਟਡ ਬੱਚੇ ਲੱਗੇ। ਇਹ ਇਹ ਅੱਗ ਨੇ ਤਾਂ ਫਿਰ ਆਉਣੀ ਆਉਣਾ ਕਿਸੇ ਨਾ ਕਿਸੇ ਰੂਪ। ਸੋ ਇਹਨੂੰ ਇੱਕ ਮਿਸ਼ਨ ਬਣਾ ਕੇ ਇੱਕ ਲਹਿਰ ਬਣਾ ਕੇ ਅਸੀਂ ਕੰਮ ਕਰਦੇ। ਕੋਈ ਫੋਨ ਆਉਂਦਾ ਕਿ ਜੀ ਆਪਣੇ ਆਪਣੀ ਬੰਦਾ ਛੱਡ ਦੋ ਜਾਂ ਕੋਈ ਕਿਸੇ ਕਿਸਮ ਦੀ ਕੋਰਪਸ਼ਨ ਦੇ ਮਾਮਲੇ ਚ ਵੀ ਇਹੀ ਆਰਡਰ ਜੋ ਕੱਲ ਕੀਤੇ ਨੇ ਡੀਸੀ ਕਿ ਜੇ ਕੋਈ ਕਰਪਸ਼ਨ ਜੇ ਕੋਈ ਪੁਲਿਸ ਮੁਲਾਜ਼ਮ ਦੇ ਕੰਮ ਦੇ ਬਦਲੇ ਲੈਣ ਦਾ ਫੜੇਗਾ ਜ਼ਿੰਮੇਵਾਰ ਮੰਨਿਆ ਜਾ ਜੇ ਕੰਮ ਕਰ ਸਕਦੇ ਹਾਂ ਤਾਂ ਬਹੁਤ ਵਧੀਆ ਜੇ ਨਹੀਂ ਕੰਮ ਕਰ ਸਕਦੇ ਜਦ ਕੰਫਰਟੇਬਲ ਨਹੀਂ ਫੀਲ ਕਰਦੇ ਮੈਨੂੰ ਲਿਸਟ ਦੇ ਦਿਓ ਮੈਂ ਚੰਡੀਗੜ੍ਹ ਕਿਤੇ ਵਧੀਆ ਸਾਡਾ ਕੁਆਟਰ ਚ ਜੋੜ ਲਾ ਦਾਂਗੇ ਕੋਈ ਹੋਰ ਜਿਹੜਾ ਬੰਦਾ ਕੰਮ ਕਰ ਸਕਦਾ ਉਹ ਦੀ ਵੀ ਗੱਡੀ ਸੀ ਕਿੱਥੋਂ ਲੋਡ ਹੋਇਆ ਕਿੱਥੇ ਪਹੁੰਚਣਾ ਸੀ ਕੌਣ ਭੇਜਦਾ ਹੈ ਕਿਹਦੇ ਕੋਲ ਜਾਣਾ ਹੈ ਤੋਂ ਸਾਰਾ ਅਸੀਂ ਡਿਟੇਲ ਉਹਦਾ ਬਣਾ ਲਿਆ ਤੇ ਜਿਸ ਦਿਨ ਕੋਡ ਖਤਮ ਹੋਇਆ ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆ ਕੁਲੂ ਮਿਲ ਗਏ ਆਪਣੇ ਲਈ ਹੁਣੇ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਤੋਂ ਸੋ ਪਹਿਲਾ ਸੀਗਾ ਕਿ ਪੁਲਸ ਆਪਦੇ ਬਹੁਤ ਸਾਰੇ ਹੌਲਦਾਰਾਂ ਤੇ ਮੁੰਸ਼ੀਆਂ ਤੇ ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ 10-10 ਸਾਲ ਤੋਂ 15-15 ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਨੇ ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਆ ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡੋਂ ਆਉਂਦਾ ਉਹਨੂੰ ਫੜ ਲਿਆ ਫੜ ਕੇ ਉਹਨੂੰ ਕਾਨੂੰਨ ਨੂੰ ਹੱਥ ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ ਹੈ ਥਾਣੇ ਪਰ ਕਿਉਂਕਿ ਛੋਟੇ ਪੱਧਰ ਤੇ ਬਿਲਕੁਲ ਮੁਨਸ਼ੀ ਪੱਧਰ ਤੇ ਜਿਹੜੇ ਸੀ ਲੋਕ ਉਹ ਬਾਅਦ ਚ ਪਹੁੰਚੇ ਪਿੰਡ ਜੀ ਨੂੰ ਫੜਾ ਕੇ ਐਸੀ ਉਹ ਪਹਿਲਾਂ ਘਰੇ ਫਿਰਦਾ ਸੀ ਪਿੰਡਾਂ ਕਿਉਂਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਕਾਨੂੰਨ ਆ ਨਹੀਂ ਸਾਨੂੰ ਅਲੋਅ ਕਰਦਾ ਜੀ ਇਹਦੇ ਆਈ ਥਾਣੇ ਉਹ ਜਮਾਨਤ ਹੋ ਜਾਂਦੀ ਇਹ ਚਾਹੇ ਹੋ ਜਾਂਦਾ ਦੰਨ ਕਰਕੇ ਕਿਤੇ ਨਾ ਕਿਤੇ ਫੇਵਰਿਜ਼ਮ ਸੋ ਮੈਂ ਬੀਜੀ ਪੇ ਸਾਭ ਨੂੰ ਕਿਹਾ ਕਿ ਇਮੀਡੀਏਟਲੀ ਬਿਲਕੁਲ ਤੁਰੰਤ ਪ੍ਰਭਾਵ ਤੇ ਵੱਡੇ ਪੱਦਰ ਤੇ ਫੱਥੇ ਪਹੁੰਚਣਾ ਸੀ ਕੌਣ ਭੇਜਦਾ ਹੈ ਕਿਹਦੇ ਕੋਲ ਜਾਣਾ ਹੈ ਤੋਂ ਸਾਰਾ ਅਸੀਂ ਡਿਟੇਲ ਉਹਦਾ ਬਣਾ ਲਿਆ ਤੇ ਜਿਸ ਦਿਨ ਕੋਡ ਖਤਮ ਆਇਆ ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆਹ ਕਲੂ ਮਿਲ ਗਏ ਆਪਣੇ ਲਈ ਹੁਣੇ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਧੋ ਸੁਪਹਿਲਾ ਸੀਗਾ ਕਿ ਉਸ ਆਪਦੇ ਬਹੁਤ ਸਾਰੇ ਹੌਲਦਾਰਾਂ ਤੇ ਮੁਨਸ਼ੀਆਂ ਤੇ ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ 10-10 ਸਾਲ ਤੋਂ 15-15 ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਨੇ ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ ਕਿਹਦੇ ਕੋਲ ਜਾਣਾ ਹੈ ਤਾਂ ਸਾਰਾ ਅਸੀਂ ਡਿਟੇਲ ਉਹਦਾ ਬਣਾ ਲਿਆ ਤੇ ਜਿਸ ਦਿਨ ਕੋਡ ਖਤਮ ਆਇਆ ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆ ਕੁਲੂ ਮਿਲ ਗਏ ਆਪਣੇ ਲਈ ਹੁਣੇ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਤੋਸ ਸੋ ਪਹਿਲਾ ਸੀਗਾ ਕਿ ਪੁਲਸ ਆਪਦੇ ਬਹੁਤ ਸਾਰੇ ਹੌਲਦਾਰਾਂ ਤੇ ਮੁਨਸ਼ੀਆਂ ਤੇ ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ 10-10 ਸਾਲ ਤੋਂ 15-15 ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਨੇ ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡੋਂ ਆਉਂਦਾ ਉਹਨੂੰ ਫੜ ਲਿਆ ਫੜ ਕੇ ਉਹਨੂੰ ਕਾਨੂੰਨ ਨੂੰ ਹੱਥ 'ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ ਥਾਣੇ ਪਰ ਕਿਉਂਕਿ ਛੋਟੇ ਪੱਧਰ ਤੇ ਬਿਲਕੁਲ ਮੁਨਸ਼ੀ ਪੱਧਰ ਤੇ ਜਿਹੜੇ ਸੀ ਲੋਕ ਉਹ ਬਾਅਦ ਚ ਪਹੁੰਚੇ ਪਿੰਡ ਇਸ ਦਾ ਜੋ ਵੀ ਕੇਸ ਹੈ ਉਹ ਚ ਲੋਕਾਂ ਦੇ ਘਰੋਂ ਜਾਣੇ ਨੇ ਉਹਦਾ ਇਹ ਅੱਜ ਫੈਸਲਾ ਸਕਤਾਈ ਨਾ ਲਾਗੂ ਕਰਨ ਦੀ ਗੱਲ ਹੋਈ ਹੈ ਨਾਲ ਪੁਲਿਸ ਦੀ ਨਫਰੀ ਵਧਾਉਣੀ ਹੈ ਕਿਉਂਕਿ 2002 ਚ ਵੀ ਜੇ ਗੱਲ ਕਰੀਏ ਨਾ ਤਾਂ ਵੀ 80 ਕੈਸੀ ਆਈ ਅਸੀਂ ਅੱਜ ਵੀ ਅਸੀਂ ਕੈਸੀ ਯਾਰ ਹੈਰਾਨ ਹੋ ਜਾਓਗੇ ਤੁਸੀਂ 23 ਸਾਲਾਂ ਬਾਅਦ ਵੀ 19 ਨਫਰੀ ਹੈ 80 ਤਾਂ ਕੈਸੀ ਯਾਰ ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਟੀਆਂ ਅਸਾਮੀਆਂ ਨੂੰ ਵਧਾਉਣ ਲਈ ਰეკਮੈਂਡੇਸ਼ਨ ਕੀਤੀ ਗਈ ਹੈ। ਬਰ 10000 ਕਰ ਜਿਸ ਸਰ ਨੇ 10000 10000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨੀ ਕਰਨ ਨਵੀਆਂ ਭਰਤੀਆਂ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ। ਆਲਰੇਡੀ ਤੁਸੀਂ ਟ੍ਰੈਵਲ ਕਰਦੇ ਹੋਵੋਗੇ ਪੰਜਾਬ ਵਿੱਚ ਜਿੱਥੇ ਵੀ ਸਭ ਤੋਂ ਵਧੀਆ ਗੱਡੀਆਂ ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਹਟਸ ਕੋਲੇ ਨੇ ਸੜਕਾਂ ਤੇ ਜਿਹੜੀਆਂ ਖੜੀਆਂ ਨੇ ਚਾਹੇ ਉਹ ਐਸਐਸਐਫ ਵਾਲੀਆਂ ਨੇ ਐਚਚਓ ਵਾਲੀਆਂ ਜਿਹੜੀਆਂ ਸਕੋਪ ਲੇਟੈਸਟ ਗੱਡੀਆਂ ਕੋਲੇ ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ ਜਿਨ੍ਹਾਂ ਨੇ ਫੜਨਾ ਹੈ ਉਹਨਾਂ ਜੋ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ ਤੱਕ ਆਟਾ ਤੱਕ ਆਟਾ ਬੈਠੀ ਨਾ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ 300 15 ਐਸਐਚਯੂ ਨੂੰ ਅਸੀਂ ਨਵੇਂ ਗੱਡੀਆਂ ਦੇ ਚੁੱਕੇ ਹਾਂ ਫਲੋਰ ਜਦੋਂ ਫੰਕਸ਼ਨ ਸੀ ਜਿੰਨੇ ਰਹਿੰਦੇ 100 ਸਵਾ 100 ਰਹਿੰਦਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਕਿੰਨਾ ਕੁ ਇਹਦਾ ਫਾਇਦਾ ਹੋਇਆ ਜੋ ਹੁਣ ਤੱਕ ਮੈਂ ਕਹਿੰਦਾ 1 ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ ਤਾਂ ਵੀ ਅੱਸੀ ਕੈਸੀ ਹੈ ਅੱਸੀ ਅੱਜ ਵੀ ਅੱਸੀ ਕੈਸੀ ਯਾਰ ਹੈਰਾਨ ਹੋ ਜਾਓਗੇ ਤੁਸੀਂ 23 ਸਾਲਾਂ ਬਾਅਦ ਵੀ ਉਨੀ ਹੀ ਨਫਰੀ ਹੈ ਅੱਸੀ ਤਾਂ ਕੈਸੀ ਹੈ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰეკਮੈਂਡੇਸ਼ਨ ਕੀਤੀ ਗਈ ਹੈ ਦਾ 10000 ਜੀ ਸਰ 10000 10000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨੀ ਕਰਨ ਨਵੀਆਂ ਭਰਤੀਆਂ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮજબૂત ਕਰਾਂਗੇ ਆਲਰੇਡੀ ਤੁਸੀਂ ਟ੍ਰੈਵਲ ਕਰਦੇ ਹੋਵੋਗੇ ਪੰਜਾਬ ਵਿੱਚ ਜਿੱਥੇ ਵੀ ਸਭ ਤੋਂ ਵਧੀਆ ਗੱਡੀਆਂ ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਹਟਕੋੜੇ ਨੇ ਸੜਕਾਂ ਤੇ ਜਿਹੜੀਆਂ ਖੜੀਆਂ ਨੇ ਚਾਹੇ ਉਹ ਐਸਐਸਫ ਵਾਲੀਆਂ ਨੇ ਐਚਚਓ ਵਾਲੀਆਂ ਜਿਹੜੀਆਂ ਸਕੋਰ ਲੇਟੈਸਟ ਗੱਡੀਆਂ ਕੋੜੇ ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ ਜਿਨ੍ਹਾਂ ਨੇ ਫੜਨਾ ਹੈ ਉਹਨਾਂ ਉਹ ਤਾਂ ਕੱਸੇਚੋ ਕੋਲ ਗੱਡੀ ਪਹੁੰਚਦੀ ਸੀ ਤੱਕਾ ਸਟਾਟ ਤੱਕਾ ਸਟਾਟ ਬੈਠੀ ਨਾ ਕਿਵੇਂ ਤੁਸੀਂ ਕ੍ਰਿਮੀਨਲਾਂ ਨੂੰ 2002 ਚ ਵੀ ਜੇ ਗੱਲ ਕਰੀਏ ਨਾ ਤਾਂ ਵੀ 80 ਕੈਸੀ ਹੈ ਯਾਰ ਅੱਜ ਵੀ 80 ਕੈਸੀ ਯਾਰ ਹੈਰਾਨ ਹੋ ਜਾਓਗੇ ਤੁਸੀਂ 23 ਸਾਲਾਂ ਬਾਅਦ ਵੀ 19 ਨਫਰੀ ਹੈ 80 ਤਾਂ ਕੈਸੀ ਹੈ ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰეკਮੈਂਡੇਸ਼ਨ ਕੀਤੀ ਗਈ ਹੈ ਬਦਾਸਤਿਆ ਕਰ ਜੀ ਸਰ ਨੇ 10000 10000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨੀ ਕਰਨ ਨਵੀਆਂ ਭਰਤੀਆਂ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ ਆਲਰੇਡੀ ਤੁਸੀਂ ਟ੍ਰੈਵਲ ਕਰਦੇ ਹੋਮਵੇ ਪੰਜਾਬ ਵਿੱਚ ਜਿੱਥੇ ਵੀ ਸਭ ਤੋਂ ਵਧੀਆ ਗੱਡੀਆਂ ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਹਟਛੋਲੇ ਨੇ ਸੜਕਾਂ ਤੇ ਜਿਹੜੀਆਂ ਖੜੀਆਂ ਨੇ ਜੈ ਉਹ ਐਸਐਸਫ ਵਾਲੀਆਂ ਜਿਹੜੀਆਂ ਚੋਣ ਵਾਲੀਆਂ ਜਿਹੜੀਆਂ ਸਕੋਰ ਲੇਟੈਸਟ ਗੱਡੀਆਂ ਸਕੋਰ ਨੇ ਕਿਉਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ ਜਿਨ੍ਹਾਂ ਨੇ ਫੜਨਾ ਹੈ ਉਹਨਾਂ ਜੋ ਤੱਕ ਐਸਐਸਫ ਕੋਲ ਗੱਡੀ ਪਹੁੰਚਦੀ ਸੀ ਧੱਕਾ ਸਟਾਰਟ ਤੱਕਾ ਸਟਾਰਟ ਗੱਡੀ ਨਾ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ 300 15 SHU ਨੂੰ ਅਸੀਂ ਨਮੀਆਂ ਗੱਡੀਆਂ ਦੇ ਚੁੱਕੇ ਹਾਂ ਫਲੋਰ ਜਦੋਂ ਫੰਕਸ਼ਨ ਸੀ ਜਿੰਨੇ ਰਹਿੰਦੇ 100 ਸਵਾ 100 ਰਹਿੰਦਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ SSF ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ ਅਸੀਂ ਵੀ ਕਰਨਾ ਚਾਹੁੰਦੇ ਆ ਕਿ ਕਿੰਨਾ ਕਿਹਦਾ ਫਾਇਦਾ ਹੋਇਆ ਜੋ ਹੁਣ ਤੱਕ ਮੈਂ ਕਹਿੰਨਾ 1 ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ ਬਾਕੀ ਡਾਟਾ ਤਾਂ 30 ਜੂਨ ਦੇ ਨੇੜੇ ਤੇਰੇ ਸੀ ਜਿਹੜਾ ਉਹ ਮੰਗਵਾਵਾਂਗੇ ਤੇ ਜਾਰੀ ਕਰਾਂਗੇ ਪਰ ਹੁਣ ਤੱਕ 2000 ਬੰਦੇ ਦੀ ਜਾਨ ਬਚਾ ਚੁੱਕੇ ਹਾਂ ਜਿਹੜਾ ਕਿ ਪਿਛਲੇ ਸਾਲ 1 ਫਰਵਰੀ ਤੋਂ 30 ਜੂਨ ਤੱਕ 20 ਜੂਨ ਤੱਕ ਐਕਸੀਡੈਂਟ ਜਿੰਨੇ ਹੋਏ ਸੀ ਉਹਦੇ ਨਾਲ ਮੈਂ ਕਨਫਰਮ ਕੀਤਾ ਹੈ ਪਿਛਲੇ ਸਾਲ ਨਾਲ ਕਿ ਹੁਣ ਤੱਕ ਪਿਛਲੇ ਸਾਲ ਨਾਲ ਨੂੰ ਘੱਟ ਮੋਤਾਂ ਹੋਈਆਂ ਜਿੰਨੇ ਜ਼ਖਮੀ ਹੋਏ ਉਹਨਾਂ ਨੂੰ ਸੰਭਾਲਿਆ ਵੀ ਗਿਆ ਮੌਕੇ ਤੇ ਤੁਸੀਂ ਰੋਜ਼ ਵੀਡੀਓ ਵੀ ਦੇਖਦੇ ਹੋਵੋਗੇ ਤੁਸੀਂ ਤੇ ਨਾਲ ਕਿਸੇ ਦੇ ਗੱਡੀਆਂ ਚੋਂ ਕੀਮਤੀ ਸਮਾਨ ਗਹਿਣੇ ਕੈਸ਼ ਮਿਲਿਆ ਉਹ ਵੀ 25 ਲੱਖ ਤੋਂ ਉੱਪਰ ਆਏ ਆ ਕਿ ਜਿਹੜਾ ਕਿ ਉਹਨਾਂ ਨੂੰ ਵਾਪਸ ਕੀਤਾ ਗਿਆ ਉਸ ਵੇਲੇ ਕੋਈ ਅਸਿਆ ਨੂੰ ਕੌਣ ਦੇਖਦਾ ਜਿਸ ਵੇਲੇ ਐਕਸੀਡੈਂਟ ਹੋਇਆ ਪਿਆ ਹੋਵੇ ਜਾਨ ਬਚਾਉਣ ਦੀ ਵੀ ਜ਼ਿਆਦਾ ਜਿਹੜੀ ਹੈ ਉਹ ਪ੍ਰਾਇੋਰਟੀ ਹੁੰਦੀ ਹੈ ਸੋ ਐਸਐਸਐਫ ਇੱਕ ਕਾਮਯਾਬ ਤਰੀਕਾ ਤੇ ਪੁਲਿਸ ਨੂੰ ਜਿਹੜੀ ਥਾਣਿਆਂ ਵਾਲੀ ਪੁਲਿਸ ਹੈ ਉਹਨੂੰ ਵੀ ਥੋੜਾ ਜਿਹਾ ਰਿਲੈਕਸ ਹੋਏ ਨੇ ਕਿ ਕੰਮ ਘਟਿਆ ਥੋੜਾ ਜਾਂ ਨਹੀਂ ਤਾਂ ਸਾਰੇ ਕੰਮਾਂ ਲਈ ਪੰਜਾਬ ਪੁਲਿਸ ਦੇ ਕੋਲ ਹੀ ਜਾਣਾ ਪੈਂਦਾ ਸੀ ਜਾਂ ਉਹਨਾਂ ਨੂੰ ਹੀ ਕਰਨਾ ਪੈਂਦਾ ਸੀ ਇਸ ਤੋਂ ਇਲਾਵਾ ਇੱਕ ਜਿਹੜਾ ਪੰਜਾਬ ਪੁਲਿਸ ਨੂੰ ਮੈਂ ਬਤੌਰ ਮੁੱਖ ਮੰਤਰੀ ਜਬ ਤੌਰ ਗ੍ਰਹਿ ਮੰਤਰੀ ਆਰਡਰ ਕੀਤੇ ਅਸੀਂ ਪਿਛਲੀ 15 ਅਗਸਤ ਨੂੰ ਇਹ ਕਿਹਾ ਸੀਗਾ ਕਿ ਇੱਕ ਸਾਲ ਦਿਓ ਬਹੁਤ ਸਾਰਾ ਵੱਡੇ-ਵੱਡੇ ਜਿਹੜੇ ਨਸ਼ੇ ਨਾਲ ਸੰਬੰਧਤ ਐਕਸ਼ਨ ਨੇ ਉਹ ਲੈ ਜਾਣਗੇ ਸੋ ਪੰਜਾਬ ਪੁਲਿਸ ਨੂੰ ਇਹ ਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ ਇਹ ਲੱਗੀ ਹੁੰਦੀ ਅੱਗ ਵਾਂਗੂ ਬਜਾਇਆ ਜਾਵੇ ਕਿਉਂਕਿ ਬਹੁਤ ਸਾਰੇ ਸਾਡੇ ਵੀਰ ਪੁਲਿਸ ਵਾਲੇ ਵੀ ਨੇ ਜਿਹੜੇ ਜਾਂ ਤਾਂ ਖੁਦ ਐਡਿਕਟ ਹੋ ਗਏ ਜਾਂ ਬੱਚੇ ਲੱਗੇ ਇਹ ਇਹ ਅੱਗ ਨੇ ਤਾਂ ਫਿਰ ਆਉਣੀ ਆਉਣਾ ਤਾਂ ਵੀ ਅਸੀਂ ਕਿੱਸੀ ਆਈ ਅਸੀਂ ਅੱਜ ਵੀ ਅਸੀਂ ਕਿੱਸੀ ਯਾਰ ਹੈਰਾਨ ਹੋ ਜਾਓਗੇ ਤੁਸੀਂ 23 ਸਾਲਾਂ ਬਾਅਦ ਵੀ 19 ਨਫਰੀ ਹੈ ਅਸੀਂ ਤਾਂ ਕਿੱਸੀ ਯਾਰ ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਕ੍ਰਾਂਤੀਆਂ ਅਸਾਮੀਆਂ ਨੂੰ ਵਧਾਉਣ ਲਈ ਰეკਮੈਂਡੇਸ਼ਨ ਕੀਤੀ ਗਈ ਹੈ ਦਾ 10000 ਜੀ ਸਰ 10000 10000